ਮੈਂ ਤੇਰਾ ਲਿਖ ਦੂੰ ਸਫੈਦਿਆਂ ਦੇ ਨਾਲ ਜਿੰਨੇ ਨੇ ਜੀਟੀ ਰੋਡ ਦੇ ਉੱਤੇ।
ਐਮ ਤੋਂ ਮਨਪ੍ਰੀਤ ਤੇ ਐਮ ਤੋਂ ਮਨਜੋਤ, ਰੱਬ ਨੇ ਧੁਰੋਂ ਸੰਜੋਗ ਲਿਖੇ ਆ। ਕੱਲ ਨੂੰ ਬਾਜ ਲਿਆਉਂਗਾ ਤੇ ਬਾਜ ਨਾਲ ਲਿਖੂੰਗਾ ਗੂੜਾ ਗੂੜਾ ਕਰਕੇ, ਜਿਹੜਾ ਮਿਟੇ ਨਾ। ਤੀਰ ਵਾਵਾਂ ਕਿ ਨਾ? ਤੀਰ ਤੇ ਤਾਂ ਵਾਹੀਦਾ ਜੇ ਜ਼ਖਮੀ ਹੋਏ ਤੇ, ਪਰ ਤੀਰ ਤਾਂ ਵੀ ਵਾਹੀਦਾ ਜੇ ਦਿਲ 'ਚ ਵੱਜੇ ਤੇ ਨੈਣਾਂ ਨਾਲ ਨੈਣ ਮਿਲਣ। ਤੀਰ ਵਾਹ ਜੰਨੇ ਆ। ਆ ਕਦੋਂ ਦਾ ਵੇਟ ਕਰਨ ਡਿਆ ਵਾਂ। ਅੱਜ ਬੱਸ ਹੀ ਲੇਟ ਹੋ ਗਈ ਜਾਪਦੀ, ਆਉਣ ਹੀ ਨਹੀਂ ਡਈ। ਅੱਜ ਵੱਡਾ ਦਿਲ ਕਰਕੇ ਨਾ ਪ੍ਰਪੋਜ਼ ਕਰ ਹੀ ਦੇਣਾ ਵਾ। ਜੋ ਮਰਜ਼ੀ ਹੋ ਜੇ, ਪਰ ਦਿਲ ਬਹੁਤ ਡਰ ਡਿਆ। ਪਰ ਕੀ ਕਰੀਏ, ਹੁਣ ਰਿਹਾ ਵੀ ਨਹੀਂ। ਹੁਣ ਲਗਾਤਾਰ ਇੰਨੇ ਦਿਨ ਹੋ ਗਏ ਆ ਰੋਜ਼ ਟਾਈਮ ਚੁੱਕਦੇ ਨੂੰ। ਮਾਸਾ ਜਿੰਨਾ ਵਹਿੰਦੀ ਵੀ ਨਹੀਂ, ਨੀਵੀਂ ਪਾ ਕੇ ਲੰਘ ਜਾਂਦੀ ਹੈ। ਬੰਦਾ ਮਾੜਾ ਮੋਟਾ ਰਿਸਪੌਂਸ ਦੇਵੇ, ਹੱਸੇ ਹੁੱਸੇ, ਵਹਿੰਦੀ ਨਹੀਂ ਹੈਗੀ। ਜੇ ਮਾੜਾ ਹੱਸੇ ਤੇ ਮੇਰਾ ਦਿਲ ਵਧੇ, ਪ੍ਰਪੋਜ਼ ਕਰਾਂ, ਪਰ ਅੱਜ ਮੈਂ ਕਰ ਹੀ ਦੇਣਾ ਵਾ। ਆਉਣ ਡਈ ਆ ਜਾਪਦੀ। ਦਿਲ ਧੜਕਣ ਡਿਆ ਪਿਆ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਬਾ ਹਾਂ ਕਰ ਦੇਣਾ ਕਿਤੇ, ਫੇਰ ਹੀ ਉਹ ਤੇਰੇ ਪੰਜਾਂ ਰੁਪਈਆਂ ਦਾ ਪ੍ਰਸਾਦ ਚੜਾਊਂਗਾ ਉਹਨਾਂ ਹੱਥ ਜੜ ਕੇ।
ਹਜੇ ਆਈ ਨੀ ਗੀ, ਕਦੋਂ ਦੀ ਮੈਂ ਵੇਖਣ ਡਈ। ਪਹਿਲਾਂ ਤਾਂ ਮੈਂ ਕਿਹਾ ਚੱਲ ਮੈਂ ਆਪ ਹੀ ਵੇਖ ਕੇ ਆਉਂਦੀ, ਤੇ ਸੋਨੂ ਨੇ ਮੈਨੂੰ ਗਾਲਾਂ ਕੱਢਣੀਆਂ ਵਾ ਵੀ ਤੂੰ ਕੁੜੀ ਨੂੰ ਹੋਸਟਲ ਦੇ ਵਿੱਚ ਪਾ ਦੇ, ਇੰਨੇ ਹੋਸਟਲ ਵਾ, ਰਾਹ ਸਾਡਾ ਕਿਸ ਤਰ੍ਹਾਂ ਦਾ ਅੰਤਰਾ ਉਜਾੜ ਵਾਲਾ ਬੀਆਬਾਨ ਰਾਹ ਵਾ ਸਾਡਾ। ਹਾਂ, ਤੇ ਹੁਣ ਸੋਨੂ ਨੇ ਮੇਰੇ ਦੁਆਲੇ ਹੋਣਾ। ਵੇਖਾਂ ਭਲਾ। ਓ ਜਾਪਦੀ ਮੈਨੂੰ ਆਉਣ ਡਈ ਆ।
ਲੈ ਤੇਰੀ ਮਾਂ ਵੀ ਆ ਗਈ ਓ। ਹੁਣ ਕਿੱਧਰ ਜਾਵਾਂ?
ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਰਾਜੀ ਰਹੋ।
ਕਿੱਧਰ ਫਿਰਦੇ ਤੁਸੀਂ?
ਆ ਕੁੜੀ ਨੂੰ ਸਤਿ ਸ੍ਰੀ ਅਕਾਲ। ਸਵੇਰ ਦੀ ਤੂੰ ਗਈ, ਕਦੋਂ ਦੇ ਤੈਨੂੰ ਉਡੀਕਣ ਡਿਆ, ਟਾਈਮ ਨਾ ਘਰ ਨੂੰ ਆ। ਕਿੱਥੋਂ ਫੁੱਲ ਲੈ ਆਉਂਦੀ ਤੂੰ ਰੋਜ਼ ਹੀ? ਹੈਂ?
ਲੈ ਮੰਮੀ, ਇਹ ਤੇ ਮੈਂ ਇੱਥੋਂ ਆ ਵੇਖੋ ਹਾਂ, ਰਾਹ 'ਚ ਤੋੜੇ ਆ।
ਰਾਹ ਚੋਂ ਤਾਂ ਤੋੜੇ ਆ, ਤੇ ਮੈਂ ਜੇ ਕੋਈ ਗੱਲਬਾਤ ਹੋ ਗਈ ਨਾ ਕੋਈ, ਮੈਂ ਤੈਨੂੰ ਨੀ ਛੱਡਣਾ ਤੇ ਸੋਨੂ ਨੇ ਤੇਰੇ ਟੋਟੇ ਕਰ ਦੇਣੇ ਈ ਓ। ਉਹ ਮੈਨੂੰ ਅੱਗੇ ਖਾਂਦਾ ਰਹਿੰਦਾ ਵਾ।
ਹਾਂ ਹਾਂ ਹਾਏ, ਫੁੱਲਾਂ ਨਾਲ ਦੱਸ ਕਾਹਦੀ ਗੱਲਬਾਤ ਹੋਣੀ ਆ?
ਨਹੀਂ, ਤੂੰ ਆਇਆ ਕਰ ਟਾਈਮ ਦੇ ਨਾਲ।
ਆਂਟੀ ਕੁੜੀ ਸਿਆਣੀ ਆ, ਫਿਰ ਕੀ ਹਨੇਰਾ ਹੋ ਗਿਆ, ਗਾੜੀ ਆ ਕੇ ਲੈ ਆਇਆ ਕਰੋ ਸਾਨੂੰ।
ਲੈ ਹੁਣ ਮੇਰੇ ਕੋਲ ਪੁੱਤ ਕਿਹੜੇ ਹੈਗਾ ਈ, ਉਹ ਘਰ ਨਹੀਂ ਹੈਗਾ ਸੋਨੂ, ਉਹ ਮੈਨੂੰ ਗੁੱਸੇ ਹੁੰਦਾ ਰਹਿੰਦਾ।
ਤੇ ਤੁਸੀਂ ਮੈਨੂੰ ਦੱਸ ਦਿੰਦੇ ਤੇ ਤੁਸੀਂ ਮੈਨੂੰ ਦੱਸ ਦਿੰਦੇ ਮੈਂ ਲੈ
ਭਾਜੀ, ਮੈਂ ਪਤਾ ਕੀ ਸੋਚਿਆ, ਮੈਂ ਕਿਹਾ ਕਿ ਆਹ ਵਾਲੇ ਫੁੱਲ ਇੱਥੋਂ ਲੈਣੀ ਆ ਤੇ ਜਾ ਕੇ ਦਾਦੀ ਤਾਂ ਤੁਸੀਂ ਸ਼ਹਿਰ ਗਏ ਕਦੀ?
ਸ਼ਹਿਰ ਤੇ ਮੈਂ ਜਾਂਦਾ ਰਹਿੰਦਾ ਵਾਂ, ਤੇ ਮੈਂ ਤੇ ਪੜ੍ਹਿਆ ਹੋਸਟਲ ਵਿੱਚ ਵਾਂ।
ਅੱਛਾ, ਹੋਸਟਲ 'ਚ ਪੜ੍ਹੇ ਦੇ ਤੁਸੀਂ, ਉੱਥੇ ਬੁੱਕੇ ਵੇਖੇ ਹੋਣੇ ਜਿਹੜੇ ਮਿਲਦੇ ਆ।
ਆਹੋ। ਹਾਂ, ਮਿਲਦੇ ਆ ਇੱਥੇ।
ਮੰਮੀ, ਉਹ ਗੁਲਦਸਤੇ ਹੁੰਦੇ ਆ, ਏਡੇ ਏਡੇ ਬਣਾਉਂਦੇ ਆ ਉਹ, ਬਾ- ਆਹੀ ਜਿਹੜੇ ਆਪਣੇ ਫੁੱਲ ਫੁੱਲ ਲਾਏ ਹੁੰਦੇ ਨਾ ਉਹਦੇ ਹੀ, ਤੇ ਕਿੰਨਾ ਮਹਿੰਗਾ ਮਿਲਦਾ ਵਾ। ਤੇ ਮੈਂ
ਆਹੋ, ਗੈਸਟਾਂ ਨੂੰ ਦਈਦੇ ਆਂਟੀ ਜੀ ਉਹ।
ਹਾਂ, ਮੈਨੂੰ ਸਾਨੂੰ ਪੁੱਤ ਕੇ ਇਹਨਾਂ ਗੱਲਾਂ ਦਾ ਕੀ ਪਤਾ ਵਾ ਕਿੰਨੂੰ ਦੇਣੇ ਤੇ ਕਿੰਨੂੰ ਨਹੀਂ।
ਤੇ ਮੈਂ ਸੋਚਣ ਦੀ ਆਹ ਵੇਖੋ ਕਿੱਡੇ ਸੋਹਣੇ ਫੁੱਲ ਵਾ, ਆ ਫੜ ਕੇ ਵੇਖੋ।
ਤੇ ਮੈਂ ਜ਼ਿਆਦਾ ਜ਼ਿਆਦਾਤਰ ਖੇਤਾਂ ਵਿੱਚ ਹੀ ਹੁੰਦਾ, ਤੇ ਮੈਨੂੰ ਦੱਸ ਦਿੰਦੇ ਮੈਂ ਲੈ ਆਉਂਦਾ। ਕੁੜੀ ਹਨੇਰਾ ਹੋ ਗਿਆ, ਤੁਰ ਕੇ ਆਉਣ ਡਈ ਆ।
ਤੇਰਾ ਸਾਡੇ ਕੋਲ ਨੰਬਰ ਹੀ ਹੈ ਨੀਗਾ, ਨਾਲੇ ਤੁਸੀਂ ਪਿੰਡ ਰਹਿੰਦੇ, ਅਸੀਂ ਬਾਹਰ ਰਹਿੰਦੇ ਆ, ਤੇ ਕੀ ਮੇਲ ਵਾ ਇਹ?
ਪਿੰਡ ਤੇ ਰਹਿੰਦੇ ਆ, ਪਿੰਡ ਤੇ ਰਹਿੰਦੇ ਆ, ਪਰ ਮੇਰੀ ਪੈਲੀ ਲਾਗੇ ਆ ਨਾ।
ਪੈਲੀ ਤੇ ਚਲੋ ਤੇਰੀ ਲੱਗ ਹੀ ਆ ਸਾਡੇ।
ਸਾਨੂੰ ਵੀ ਸੌ ਲੋੜਾਂ ਰਹਿੰਦੀਆਂ ਲਾਗੇ। ਕਈ
ਆਹੋ, ਇਹ ਤੇ ਹੈ, ਭੈਣ ਭਰਾ ਦੇ ਭੈਣ ਭਰਾ ਹੀ ਕੰਮ ਆਉਂਦਾ।
ਆ ਕਦੀ ਕਹੀ ਮੰਗ ਲਈ, ਕਦੀ ਪਾਣੀ ਮੰਗ ਲਿਆ ਕੋਈ।
ਤੇ ਚਲੋ ਕੋਈ ਨੀ, ਤੇ ਤੂੰ ਫੇਰ ਨੰਬਰ ਦੇ ਦੇ ਮੈਨੂੰ।
ਆਹ ਨੰਬਰ ਮੈਂ ਦੇ ਦਿੰਦਾ ਕੁੜੀ ਨੂੰ।
ਨੰਬਰ ਮੈਂ ਨੰਬਰ ਮੈਂ ਨੰਬਰ ਮੈਂ ਨੰਬਰ ਮੈਂ
ਮੈਂ ਕਿਹਾ ਹਨੇਰਾ ਹੁੰਦਾ, ਬੰਦਾ ਫੋਨ ਹੀ ਕਰ ਦਿੰਦਾ ਵਾ।
ਨਹੀਂ, ਉਹ ਤੇ ਮੇਰਾ ਵੀਰ ਵੀ ਲਿਆ ਸਕਦਾ ਵਾ, ਨਾਲੇ ਮੈਂ ਤੇ ਫੋਨ ਰੱਖਿਆ ਹੀ ਨਹੀਂ ਆਪਣੇ ਕੋਲ।
ਆਂਟੀ ਪਰੇਸ਼ਾਨ ਹੋਣੀ, ਮੈਂ ਤਾਂ ਕਹਿਣ ਡਿਆ ਸੀ।
ਮੈਂ ਤੇ ਆ ਵੇਖ ਫੋਨ ਇਹਨੂੰ ਆਖਿਆ ਵਾ ਵੀ ਛੱਤੀ ਹਜ਼ਾਰ ਰੁਪਇਆ ਫੋਨ ਲੈ ਜਾ ਕਰ ਤੂੰ, ਕੋਲ ਫੋਨ ਚੰਗਾ ਹੁੰਦਾ ਵਾ।
ਨਹੀਂ ਤੁਸੀਂ ਚੰਗੇ ਭਲੇ ਤੇ ਆਹ ਵੇਖੋ, ਕਹਿ ਦਿੰਦੇ ਆ ਆਹ ਬਟਨਾਂ ਵਾਲਾ ਫੋਨ ਲੈ ਜਾ ਕਰ, ਆਹ ਕੋਈ ਕਾਲਜ ਵਿੱਚ ਲੈ ਕੇ ਜਾਂਦਾ?
ਇਹ ਮੰਨਦੀ ਨੀ ਮੇਰੀ।
ਨਹੀਂ ਆਂਟੀ, ਹੁਣ ਟੱਚ ਫੋਨ ਚੱਲਦੇ ਆ।
ਮੈਨੂੰ ਨੀ ਪੁੱਤ ਪਤਾ ਕੀ ਤੂੰ ਆਨਾ।
ਤੇ ਟੱਚ ਦਾ ਵੀ ਤੇ ਪੰਗਾ ਹੀ ਆ ਵਿੱਚ, ਇੰਸਟਾ ਅਕਾਊਂਟ ਬਣਾ ਲਓ ਤੇ ਵਿੱਚ ਕਈ ਕੁਛ ਚਲਾ ਲਓ, ਸਹੇਲੀਆਂ ਨਹੀਂ ਫਿਰ ਫੋਨ ਕਰਨੋਂ ਹਟਦੀਆਂ।
ਹਾਂ
ਤੁਸੀਂ ਫੋਨ ਰੱਖਿਆ ਹੀ ਨਹੀਂ ਹੈ?
ਨਹੀਂ, ਮੈਂ ਰੱਖਿਆ ਹੀ ਨਹੀਂ, ਫਿਰ ਐਵੇਂ ਵਾਧੂ ਦੇ ਝਮੇਲੇ ਪੈ ਜਾਂਦੇ।
ਦੁੱਧ ਝਮੇਲੇ ਤੇਰਾ ਮਤਲਬ ਕੀ ਆ?
ਮਤਲਬ ਵੀ ਐਵੇਂ ਹੀ ਫੋਨ ਆਈ ਜਾਣਗੇ, ਮਗਰੋਂ ਥੋੜੀ ਕਹਿ ਦੇਣਗੇ ਰੋਂਗ ਨੰਬਰ, ਤੇ ਉਹਦੇ ਤੋਂ ਮੰਮੀ ਨਹੀਂ ਫਿਰ ਸ਼ੱਕ ਕਰ ਲੈਂਦੇ ਆ। ਜਦੋਂ ਮੈਂ ਗਲਤੀ ਨਹੀਂ ਹੈਗੀ ਕਿਸੇ ਨਾਲ ਤੇ ਮੈਨੂੰ ਕਾਹਦਾ ਐਵੇਂ ਵਾਧੂ ਦੇ ਝਮੇਲਿਆਂ 'ਚ ਪੈਣ ਦੀ ਲੋੜ ਆ।
ਚੱਲ ਉਹ ਤੇ ਠੀਕ ਵਾ, ਤਾਂ ਅੱਜ ਪੜ੍ਹਾਈ ਆਨਲਾਈਨ ਹੁੰਦੀ ਆ, ਬੜਾ ਕੁਝ ਆਨਲਾਈਨ ਵੇਖਣਾ ਪੈਂਦਾ।
ਨਹੀਂ, ਜਦੋਂ ਆਨਲਾਈਨ ਸੀਗੇ ਨਾ ਉਦੋਂ ਲਿਆ ਸੀਗਾ ਫੋਨ।
ਠੀਕ ਆ।
ਹਾਂ, ਪਰ ਵਾਰਾ ਹੀ ਨਹੀਂ ਖਾਦਾ ਫੋਨ ਵੀ ਨਾ ਐਵੇਂ ਹੀ।
ਨਹੀਂ ਕਈ ਵਾਰੀ ਨਹੀਂ ਅਕਸਰ ਪਤਾ ਲੱਗਦੇ, ਸਰਚ ਕਰਨੀ ਪੈਂਦੀ ਜੋ ਗੂਗਲ ਤੋਂ।
ਉਹ ਮੇਰੇ ਕੋਲ ਡਿਕਸ਼ਨਰੀ ਹੈਗੀ ਆ।
ਹੂੰ ਠੀਕ ਆ।
ਹਾਂਜੀ, ਉਹ ਤੇ ਹੁਣ ਕਿਤਾਬ ਨੂੰ ਨਾ ਹੱਥ ਲਾਉਣ ਦੇ ਬਹਾਨੇ ਆ ਵੀ ਡ- ਉਹ ਗੂਗਲ ਤੋਂ ਸਰਚ ਕਰਨਾ ਵਾ, ਡਿਕਸ਼ਨਰੀ ਤੋਂ ਲੱਭੋ, ਸਾਰਾ ਕੁਝ ਲੱਭ ਜਾਂਦਾ।
ਉਹ ਕਾਫੀ ਟਾਈਮ ਵੇਸਟ ਹੁੰਦਾ ਨਾ ਉਹਦੇ ਵਾਸਤੇ।
ਨਹੀਂ, ਮੇਰੇ ਹਿਸਾਬ ਨਾਲ ਫੋਨ ਤੇ ਵੇਸਟ ਹੋ ਜਾਂਦਾ ਵਾ।
ਚਲੋ ਆਪਾਂ ਆਪਣੀ ਸੋਚ ਵਾ।
ਹਾਂਜੀ, ਜਦੋਂ
ਹੂੰ
ਆ ਚਲੋ ਹਾਂ
ਫੋਨ ਚਲਾਓ ਤੇ ਅੱਗੇ ਕਿਸੇ ਦਾ ਨਾ ਕਿਸੇ ਦਾ ਮੈਸੇਜ ਆਇਆ ਹੁੰਦਾ, ਮੈਨੂੰ ਉਹਦਾ ਵਾਰਾ ਜਿਹਾ ਨਹੀਂ ਖਾਦਾ। ਬਾਕੀ ਮੈਂ ਇਹਨਾਂ ਦੀ ਵਜ੍ਹਾ ਤੋਂ ਨਹੀਂ ਲੈਂਦੀ ਫੋਨ।
ਤੇ ਪੁੱਤ ਮਾੜੀ ਗੱਲ ਵਾ, ਅਸੀਂ ਤੇ ਚੰਗੀ ਗੱਲ ਤੈਨੂੰ ਆਨੇ ਆ ਵੀ ਨਹੀਂ ਚੰਗਾ ਹੈਗਾ ਫੋਨ
ਠੀਕ ਹੈ।
ਤੇ ਸਾਰੀਆਂ ਗੱਲਾਂ ਯਾਦ ਚੇਤਾ ਹੀ ਭੁੱਲ ਗਿਆ।
ਰੱਖਣਾ। ਹਾਂ।
ਮੈਂ ਤੁਹਾਨੂੰ ਕਹਿਣ ਡਈ ਬੁੱਕੇ ਤੁਸੀਂ ਵੇਖੇ ਸੀ ਨਾ?
ਆਹੋ, ਦੱਸਿਆ ਤਾਂ ਹੈਗਾ ਤੁਹਾਨੂੰ।
ਆਹੋ, ਤੇ ਉਹ ਉਹਨਾਂ ਦੇ ਵਿੱਚ ਕਿੰਨੇ ਕਿੰਨੇ ਸੋਹਣੇ ਫੁੱਲ ਹੁੰਦੇ ਆ, ਕਈ ਅਜੀਬ ਨਿੱਕੇ ਨਿੱਕੇ ਫੁੱਲ ਵੀ ਹੁੰਦੇ ਆ।
ਹੂੰ ਹੂੰ
ਜੇ ਆ ਵੀ ਵਿੱਚ ਫੁੱਲ ਐਡ ਕੀਤੇ ਜਾਣ ਤੇ ਕਿੰਨੇ ਵਧੀਆ ਵਾ। ਆ ਵੇਖੋ ਨਹਿਰ ਤੇ ਕਿੰਨੇ ਆ ਹੋਏ ਆ। ਤੇ ਸਾਡੇ ਵਰਗੇ ਜਦੋਂ ਕਿਸੇ ਮਰੀਜ਼ ਦਾ ਪਤਾ ਲੈਣ ਜਾਂਦੇ ਆ, ਐਡੇ ਫਲ ਫਰੂਟ ਲੈ ਜਾਂਦੇ, ਉਹਨੇ ਦੱਸ ਕਿਹੜੇ ਖਾਣੇ ਹੁੰਦੇ ਆ। ਬੰਦਾ ਫੁੱਲ ਖੜੇ, ਬੰਦੇ ਦਾ ਮਨ ਖੁਸ਼ ਹੋ ਜਾਂਦਾ ਵਾ।
ਤਾਂ ਸਾਨੂੰ ਨੌਲੇਜ ਨਹੀਂ ਨਾ ਹੈਗੀ ਕਿਹੜਾ ਫੁੱਲ ਵਧੀਆ। ਕਈ ਵਾਰ ਫੁੱਲ ਇਦਾਂ ਹੁੰਦੇ, ਉਹਨਾਂ ਐਲਰਜੀ ਹੋ ਜਾਂਦੀ ਉਹਨਾਂ ਤੋਂ।
ਚਲੋ ਫਿਰ ਮੁੱਲ ਦੇ ਲੈ ਜੇ ਕਿ ਫਿਰ ਹੋਰ ਕੀ ਕਰਨੀ ਖਾਣੀ।
ਹਾਂ, ਚੱਲ ਫੇਰ ਸੋਨੂ ਨੇ ਗੁੱਸੇ ਹੋਣਾ ਵਾ, ਤੂੰ ਹੁਣ ਗੱਲੀ ਪੈ ਗਈ ਆ।
ਆਹ ਫੜੋ ਆਪਣੇ ਫੁੱਲ। ਚੰਗਾ ਆਂਟੀ ਜੀ, ਜੇ ਲੋੜ ਪਈ ਦੱਸ ਦਿਆ ਕਰੋ।
ਚੰਗਾ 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 ਪੁੱਤ।
ਚੰਗਾ।
ਮੈਨੂੰ ਤੇ ਓਦਾਂ ਫੁੱਲ ਬੜੇ ਸੋਹਣੇ ਲੱਗੇ।
ਲੱਗਣ ਡਏ ਤੈਨੂੰ ਸੋਹਣੇ, ਉਹਨੇ ਗੁੱਸੇ ਹੋਣਾ ਵਾ।
ਲੈ, ਇਹ ਕਿਹੜੇ ਜ਼ਮਾਨੇ ਤੁਰੀ ਫਿਰਦੀ ਆ, ਫੋਨ ਹੀ ਨਹੀਂ ਰੱਖਿਆ ਅਗਲੀ ਨੇ। ਚੰਗਾ ਭਲਾ ਮੈਂ ਨੰਬਰ ਦੇ ਦੇਣਾ ਸੀ, ਮੈਂ ਵੀ ਸਦਾਈ ਆ। ਉਹਨੇ ਨੰਬਰ ਨਹੀਂ ਲਿਆ ਤੇ ਮੈਂ ਆਂਟੀ ਨੂੰ ਦੇ ਦਿੰਦਾ ਕਿ ਲੋੜ ਪੈਂਦੀ ਮੈਂ ਤਾਂ ਲੈ ਹੀ ਆਉਂਦਾ, ਉਦੋਂ ਗੱਲਬਾਤ ਕਰ ਲੈਂਦਾ। ਆਂਟੀ ਵੀ ਟਾਈਮ ਨਾਲ ਆਈ ਆ ਅੱਜ। ਮੈਂ ਕਿਹਾ ਦਿਲ ਕੱਢਿਆ ਸੀ ਕਿ ਪ੍ਰਪੋਜ਼ ਕਰਨਾ ਵਾ ਤੇ ਆ ਕੇ ਸਾਰਾ ਕੰਮ ਵਿਗਾੜਤਾ ਵਾ। ਪਰ ਪ੍ਰਪੋਜ਼ ਕਰਨ ਦਾ ਫਾਇਦਾ ਤਾਂ ਨਹੀਂ ਮੈਨੂੰ ਲੱਗਦਾ ਹੈ, ਤੇ ਦੇਸੀ ਜਿਹੀ ਲੱਗਦੀ ਆ, ਨਾ ਫੋਨ ਰੱਖਿਆ ਵਾ, ਬਸ ਕਿਤਾਬੀ ਕੀੜਾ ਲੱਗਦੀ ਮੈਨੂੰ ਕਿ ਪੜ੍ਹੀ ਜਾਓ ਪੜ੍ਹੀ ਜਾਓ। ਚੱਲ ਟਰਾਈ ਤੇ ਮਾਰੀ ਜਾਣੀ ਆ, ਪਸੰਦ ਤੇ ਮੈਨੂੰ ਬੜੀ ਆ ਇਹ।
ਮੰਮੀ ਤੁਸੀਂ ਵੀ ਏਦਾਂ ਹੱਦ ਜੇ, ਤੁਸੀਂ ਉਹਨੂੰ ਕਹਿਣ ਡੇ ਸੀ ਵੀ ਇਹ ਕੁੜੀ ਸਾਡੀ ਨੂੰ ਲੈ ਆਇਆ ਕਰ।
ਹਾਂ,
ਦੱਸ ਮੈਂ ਉਹਦੇ ਨਾਲ ਆਉਂਗੀ ਤੇ ਸ- ਅਹ ਸੋਹਣੀ ਲੱਗਦੀ ਆ ਕਿਤੇ? ਨਾਲੇ ਸੋਨੂੰ ਵੀਰ ਨੇ ਕਹਿਣਾ ਕੀ ਗੱਲ ਆ, ਮੈਂ ਹੈ ਨਹੀਂ ਆ ਇੱਥੇ ਜਿਹੜਾ ਤੂੰ ਉਹਨਾਂ ਆਉਂਦੀ ਆ।
ਉਹ ਤਾਂ ਪੁੱਤ ਵੇਲੇ ਕੁ ਵੇਲੇ ਦੀ ਗੱਲ ਵਾ, ਨਾਲੇ ਉਹ ਇਹ ਮੁੰਡੇ ਤੇ ਬੜੇ ਚੰਗਾ ਵਾ ਇਹ ਬੜਾ।
ਤੇ ਮੰਮੀ ਅੱਗੇ ਤੇ ਕਦੀ ਵੇਖਿਆ ਨਹੀਂ ਸੀਗਾ ਇਹ, ਇੱਥੋਂ ਆ ਤਿੰਨ ਚਾਰ ਦਿਨਾਂ ਤੋਂ ਹੀ ਦਿਖਣ ਜੇ ਡਿਆ ਵਾ ਇੱਥੇ।
ਇਹ ਨਾ ਇਹ ਆਪਣੇ ਨਾਨਕੇ ਰਹਿੰਦੇ, ਮਾਂ ਇਹਦੀ ਵੀ ਨੌਕਰੀ ਕਰਦੀ ਆ ਤੇ ਪ- ਡੈਡੀ ਇਹਦਾ ਬਾਹਰ ਰਹਿੰਦਾ ਵਾ ਤੇ ਉੱਥੇ।
ਹਾਂ, ਪਹਿਲਾਂ ਤੇ ਇਹ ਪੈਲੀਆਂ ਅੰਕਲ ਉਹਨਾਂ ਨੇ ਲਈਆਂ ਸੀਗੀ ਠੇਕੇ ਤੇ।
ਆਹੋ, ਹੁਣ ਪਤਾ ਨੀ ਇਹ ਆ ਗਏ ਆ ਪਿੰਡ ਵਾ। ਇਹ ਰਹਿੰਦੇ ਹੁੰਦੇ ਸੀ ਜਦੋਂ, ਉਦੋਂ ਤਾਂ ਬੜੇ ਚੰਗੇ ਸੀ, ਇਹਦੀ ਮਾਂ ਵੀ ਬਹੁਤ ਚੰਗੀ ਆ।
ਅੱਛਾ,
ਆਹੋ, ਤੇ ਉਹ ਉੱਥੇ ਫਿਰ ਪਲੇ ਪੂਲੇ ਆ।
ਉਹ ਜਿਹੜੀ ਆਂਟੀ ਨੌਕਰੀ ਕਰਦੀ ਆ ਹਸਪੀਟਲ, ਨਰਸ ਲੱਗੀ ਆ।
ਆਹੋ ਆਹੋ, ਉਹਦੇ ਆ ਕਿ ਮੁੰਡੇ ਆ ਇਹ।
ਅੱਛਾ ਅੱਛਾ, ਆਹੋ, ਪਾਪਾ ਇਹਦੇ ਤੇ ਬਾਹਰ ਵਾ।
ਹਾਂ, ਉਹਦਾ ਹੀ ਮੁੰਡਾ ਵਾ। ਆਹੋ, ਪਾਪਾ ਇਹਦਾ ਬਾਹਰ ਵਾ।
ਹੂੰ, ਤਾਂ ਹੀ ਮੈਂ ਕਿਹਾ ਕਦੀ ਵੇਖਿਆ ਤੇ ਹੈ ਨਹੀਂ ਆ। ਆ ਦੋ ਤਿੰਨ ਦਿਨ ਹੋਣ ਡੇ,
ਕੀ ਪਤਾ ਹੁਣ ਆ ਬੀਜ ਲਈ ਹੋਊਗੀ ਚਾਹੇ ਠੇ- ਉਸ ਤਰ੍ਹਾਂ ਫੇਰਾ ਪੂਰਾ ਮਾਰਨ ਆਇਆ ਹੋਊ, ਠੇਕੇ ਤੇ ਦਿੱਤੀ ਹੋਣੀ ਕਿ ਅੱਧ ਤੇ ਦਿੱਤੀ ਹੁਣ ਕੀ ਪਤਾ ਵਾ।
ਪਤਾ ਨਹੀਂ ਆ। ਪਰ ਐਵੇਂ ਨਾ ਨੰਬਰ ਨੰਬਰ ਦੇ ਦੀ ਇਹਨੂੰ, ਮੈਂ ਤਾਂ ਨਹੀਂ ਆਉਣਾ ਇਹਦੇ ਨਾਲ।
ਹਾਂ, ਚਲੋ ਉਹ ਤਾਂ ਕੋਈ ਉਸ ਤਰ੍ਹਾਂ ਕੋਈ ਗੱਲ ਨੀ,
ਤੁਹਾਨੂੰ ਪਤਾ ਹੀ ਆ ਫਿਰ ਪਿੰਡ ਦੇ ਲੋਕਾਂ ਨੇ ਗੱਲਾਂ ਬਣਾ ਦੇਣੀਆਂ ਵਾ ਤੇ ਮੇਰੀ ਐਵੇਂ ਗੁੱਡੀ ਡਾ ਦਿਓ।
ਉਹ ਤਾਂ ਪਤਾ ਹੀ ਆ ਮੈਨੂੰ। ਹਾਂ, ਨਹੀਂ ਨਹੀਂ, ਉਹਨੇ ਆਪ ਹੀ ਆਖਿਆ ਵੀ ਮੈਂ ਕਿਹਾ ਚੱਲ ਉਹ ਆਂਦਾ ਹੈਗਾ ਵੀ ਚੱਲ ਮੈਨੂੰ ਕੰਮ ਕੁੰਮ ਦੱਸ ਦਿਆ ਕਰੋ, ਸਾਨੂੰ ਵੀ ਲਾਗੇ ਲੋੜ ਪੈ ਜਾਂਦੀ ਹੈ।
ਆਹੋ, ਤੇ ਤੁਸੀਂ ਏਦਾਂ ਕਰੋ ਵੀ ਮੈਨੂੰ ਸਕੂਟਰੀ ਲੈ ਦਿਓ।
ਸਕੂਟਰੀ ਫਿਰ ਵੇਖਦੇ ਆ, ਸੋਨੂੰ ਨਾਲ ਸਲਾਹ ਕਰੂੰਗੀ।
ਸਾਰੀਆਂ ਗੱਲਾਂ ਨਾਲੋਂ। ਤੇ ਸਾਨੂੰ ਵੀ ਨਾਲ ਸਲਾਹ ਕਰਿਓ ਨਾ ਵੀ ਐਰਕਾ ਤੁਸੀਂ ਲੈ ਹੀ ਦਿਓ ਸਕੂਟਰੀ ਮੈਨੂੰ।
ਹਾਂ, ਚਲੋ ਵੇਖ ਲਾਂਗੇ ਪੁੱਤ।
ਆਹੋ, ਉਹਨੂੰ ਬਸ ਇਹੋ ਡਰ ਲੱਗਦਾ ਰਹਿੰਦਾ ਵਾ ਡਿੱਗ ਕੇ ਕਿਤੇ ਸੱਟ ਨਾ ਲਵਾ ਲੇ ਮੰਮੀ, ਕੁੜੀਆਂ ਸਾਰੀਆਂ ਉੱਥੇ ਕਿਤੇ ਭਜਾਈ ਫਿਰਦੀਆਂ ਭਜਾਈ ਫਿਰਦੀਆਂ।
ਆਹ ਚੱਲ ਤੈਨੂੰ ਸੋਨੂੰ ਸਿਖਾਲ ਦੂਗਾ ਮੁੜ ਕੇ।
ਤੇ ਹੋਰ ਝੱਟ ਜਾਚ ਆ ਜਾਂਦੀ ਹੈ, ਮੈਨੂੰ ਤੇ ਜਾਚ ਹੀ ਆ, ਉਹਨੂੰ ਇੰਨੀ ਯਕੀਨ ਹੈਗਾ।
ਆਹੋ, ਤੇ ਫੇਰ
ਉਹਨੂੰ ਕਹੋ ਵੀ ਇੱਕ ਵਾਰੀ ਮੈਨੂੰ ਸਕੂਟਰੀ ਫੜਾ ਕੇ ਵਿਖਾਲ, ਜੇ ਮੈਂ ਸੁੱਟ ਦੂੰਗੀ ਨਾ ਤੇ ਮੇਰੀ ਸਕੂਟਰੀ ਤੂੰ ਲੈ ਲਈ, ਕਿਸੇ ਦੀ ਲੈ ਆਵੇ ਭਾਵੇਂ।
ਚੰਗਾ, ਫਿਰ ਮੈਂ ਸੋਨੂੰ ਨਾਲ ਗੱਲ ਕਰੂੰਗੀ ਜੇ ਮੰਨ ਗਿਆ ਭਰਾ ਤੇਰਾ ਤੇ।
ਤੇ ਹੋਰ ਆਹੋ, ਨਹੀਂ ਤੇ ਫਿਰ ਮੈਂ ਭਾਬੀ ਨੂੰ ਮਨਾਉਂਗੀ।
ਹਾਂ, ਚਲੋ ਵੇਖ ਲਾ ਫਿਰ।
ਆਹੋ, ਚੱਲ ਫਿਰ।
ਹਾਏ, ਹਨੇਰਾ ਹੁੰਦਾ ਜਾਣ ਡਿਆ, ਮਨਪ੍ਰੀਤ ਆਈ ਨਹੀਂ ਅਜੇ। ਜਿਹਦਾ ਵੀਰ ਆ ਗਿਆ ਤੇ ਉਹਨੇ ਆਣ ਕੇ ਪੁੱਛਣਾ ਵੀ ਕਿੱਥੇ ਆ, ਆਈ ਆ ਕਿ ਨਹੀਂ ਆਈ, ਤੇ ਮੈਂ ਕੀ ਜਵਾਬ ਦਊਂਗੀ ਉਹਨੂੰ?
ਚੱਲ ਮੋਟਿਆ, ਇੱਥੇ ਉੱਤਰ, ਮੈਂ ਲਾਈਟ ਜਗਾਵਾਂ। ਮਾਂ ਤੇਰੀ ਨੂੰ ਤੇ ਹਿੱਲ ਪੈ ਗਈ ਲੱਗਦੀ ਏ। ਇੰਨਾ ਵੀ ਨਹੀਂ ਪਤਾ ਵੀ ਮੈਂ ਬੱਤੀ ਜਗਾ ਲਾਂ। ਹੋ ਚੀਆਂ।
ਆਹੋ ਚਈ।
ਹਨੇਰਾ ਹੋ ਗਿਆ, ਬੱਤੀ ਜਗਾਈ।
ਹਨੇਰਾ ਹੋ ਗਿਆ ਸੀ।
ਲੈ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਪਤਾ ਹੀ ਨਹੀਂ ਲੱਗਾ ਮੈਨੂੰ ਤੇ।
ਸੁੱਤੀ ਆ? ਕੀ ਬਣਾਉਣ ਲੱਗੀ?
ਦਾਲ ਧਰੀ ਜੇ।
ਅੱਛਾ।
ਹਾਂਜੀ।
ਮਨਪ੍ਰੀਤ ਕੰਡੀ ਆ?
ਕੁਛ ਨਹੀਂ, ਉਹ ਥੱਕੀ ਆਈ, ਮੈਂ ਚੱਲ ਘੜੀ ਤੂੰ ਰੈਸਟ ਕਰ ਲਾ ਤੇ ਮੈਂ ਬਣਾ ਲੈਣੀ ਰੋਟੀ।
ਹੂੰ।
ਤੇ ਉਹ ਲੰਮੇ ਪੈ ਗਈ।
ਚੱਲ ਪਈ ਰਹਿਣ ਦੇ, ਕੰਮ ਹੀ ਕਰਨਾ ਮੁੜ ਕੇ ਸਾਰੀ ਉਮਰ ਉਹਨੇ।
ਆਹੋ, ਤੇ ਹੋਰ ਕੀ।
ਆਹੋ ਆਹ
ਮਾਪਿਆਂ ਦੇ ਘਰ ਹੀ ਹੁੰਦਾ ਵਾ, ਐਸ਼ ਲੈ ਲੈਣ ਤੇ ਮੁੜ ਕੇ ਸਹੁਰੇ ਜਾ ਕੇ ਤੇ ਕੰਮ ਹੀ ਕਰਨਾ ਹੁੰਦਾ।
ਹੂੰ ਉਦਾਂ ਮੈਂ ਸੋਚਦਾ ਸੀ ਵੀ ਇਹਨੂੰ ਹੋਸਟਲ 'ਚ ਹੀ ਪਾ ਦਿੰਦੇ ਚੰਗਾ ਸੀ, ਪਰ ਮੰਨਦੀ ਨਹੀਂ, ਰਾਹ ਨਹੀਂ ਚੰਗਾ, ਤੁਰ ਕੇ ਆਉਂਦੀ ਆ।
ਨਹੀਂ, ਹੋਸਟਲ 'ਚ ਨਹੀਂ ਪਾਉਣਾ, ਸਾਰੀ ਜ਼ਿੰਦਗੀ ਤੇ ਉਹਦੀ ਉੱਥੇ ਲੰਘ ਜਾਣੀ ਹੈ ਤੇ ਮੁੜ ਕੇ ਜੇ ਆਈ ਤਾਂ ਉਹਦਾ ਵਿਆਹ ਕਰਨਾ ਪੈਣਾ।
ਗੱਲ ਤੇ ਉਦਾਂ ਦੀ ਠੀਕ ਆ, ਜੀ ਤੇ ਮੇਰਾ ਵੀ ਨਹੀਂ ਕਰਦਾ ਪਾਉਣ ਨੂੰ।
ਆਹੋ।
ਰੌਣਕ ਲੱਗੀ ਰਹਿੰਦੀ ਉਹਦੇ ਨਾਲ, ਘੜੀ ਰੌਲਾ ਰਾਲਾ ਪਾ ਲਈਦਾ। ਉਹ ਚਲ ਗਈ, ਸੁੰਨ ਪੈ ਜਾਣੀ ਹੈ ਨਾ।
ਤੇ ਹੋਰ ਕੀ। ਹੂੰ, ਤੁਸੀਂ ਏਦਾਂ ਕਰੋ, ਉਹਨੂੰ ਸਕੂਟਰੀ ਲੈ ਦਿਓ ਜੇ, ਆਉਣਾ ਜਾਣਾ ਸੌਖਾ ਹੋ ਜਾਊਗਾ।
ਚੱਲ ਵੇਖ ਲਾਂਗੇ, ਪਰ ਉਹ ਮੈਂ ਡਰ ਲੱਗਦਾ ਹੀ ਭਰਾਵਾ ਕਿਤੇ ਸੱਟ ਹੀ ਨਾ ਲਵਾ ਲੇ।
ਨਹੀਂ ਲਵਾਉਂਦੀ, ਜਾ ਸਿੱਖ ਲਈ ਤੇ ਫੇਰ ਤੇ ਕਾਹਦੀ ਸੱਟ ਲੱਗ ਜਾਣੀ ਹੈ।
ਉਹ ਜਾਚ ਵੀ ਸਿੱਖਦੀਆਂ ਸਿੱਖਦੀਆਂ ਲੱਤ ਬਾਂਹ ਤੜਾ ਪੈਂਦੀਆਂ ਹੁੰਦੀਆਂ ਤੇਰੇ ਵਰਗੀਆਂ ਕਿ।
ਚੱਲ ਵੇਖ ਲਓ ਜਿੱਦਾਂ ਵੀ ਕਰਨੀ ਆ।
ਹਾਂ, ਮੈਂ ਵੇਖੀਆਂ ਕੁੜੀਆਂ ਚਲਾਉਂਦੀਆਂ, ਜਿੱਦਾਂ ਚਲਾਉਂਦੀਆਂ ਨਾ, ਮੈਨੂੰ ਪਤਾ ਜਿੰਨੀ ਕੁ ਜਾਚ ਹੁੰਦੀ ਇਹਨਾਂ ਨੂੰ।
ਹਮ।
ਬ੍ਰੇਕ ਨਹੀਂ ਲਾਉਣੀ, ਪੈਰਾ ਪੈਰ ਹੀ ਘੜੀਸਦੀਆਂ ਜਾਂਦੀਆਂ ਸੜਕ ਤੇ।
ਨਹੀਂ, ਸਾਡੀ ਕੁੜੀ ਸਿਆਣੀ ਆ, ਉਹਨੇ ਨੀ ਏਦਾਂ ਕਰਨਾ।
ਤੇ ਪਤਾ ਉਦੋਂ ਲੱਗਦਾ ਜਦੋਂ ਅਗਲੇ ਦੀਆਂ ਲੱਤਾਂ 'ਚ ਵੱਜੀਆਂ ਹੁੰਦੀਆਂ।
ਨਹੀਂ ਨਹੀਂ, ਸਾਡੀ ਕੁੜੀ ਸਿਆਣੀ ਆ, ਉਹ ਨੀ ਏਦਾਂ ਕਰਦੀ ਉਹ ਨੀ।
ਆਹੋ, ਸਾਡੀ ਕੁੜੀ ਸਿਆਣੀ ਐ, ਇਹ ਬਾਬੇ ਆਦਮ ਦੇ ਵੇਲੇ ਦੀ ਐ।
ਨਹੀਂ, ਫੇਰ ਵੀ ਪਤਾ ਲੱਗ ਜਾਂਦਾ ਹੀ ਆ ਧੀ ਪੁੱਤ ਦਾ।
ਹੂੰ ਚੱਲ ਕੋਈ ਨਹੀਂ, ਉਹਨੂੰ ਨਹੀਂ ਤੇ ਇਹਨੂੰ ਪਾ ਦਾਂਗੇ ਹੋਸਟਲ 'ਚ।
ਨਹੀਂ, ਮੈਂ ਨਹੀਂ ਜਾਣਾ ਹੌਸਟਲ।
ਕਿਉਂ ਨਹੀਂ ਜਾਣਾ?
ਮੈਂ ਨਹੀਂ ਜਾਣਾ ਆ ਮੈਂ ਘਰੇ ਪੜ੍ਹ ਲੈਣੀ ਭੂਈ ਕੋ।
ਪੜ੍ਹਨਾ ਨਹੀਂ ਨਾ? ਹੂੰ, ਘਰੇ ਪੜ੍ਹ ਲੈਣੀ ਇੱਥੇ। ਤੈਨੂੰ ਤੇ ਪਾਉਣਾ ਹੀ ਪਾਉਣਾ ਜੋ ਮਰਜ਼ੀ ਹੋ ਜੇ।
ਨਹੀਂ।
ਨਹੀਂ ਕਿਉਂ ਨੀ?
ਕਹਿ ਨਾ ਭੂਈ ਨੇ ਜਾਣਾ ਨਾ ਮੈਂ ਜਾਣਾ, ਇੱਥੇ ਪੜਨਾ।
ਹਾਂ,
ਹੂੰ, ਜਾਣਾ ਨਹੀਂ ਇਹਨਾਂ ਨੇ। ਇੱਥੇ ਸਾਡਾ ਸਿਰ ਖਾਣਾ ਕਿ ਪਹਿਲਾਂ ਉਹ ਖਾਂਦੀ ਰਹੀ, ਹੁਣ ਤੂੰ ਖਾਣ ਡੈ ਪਈ।
ਮੈਂ ਖਾਊਂਗੀ ਹੁਣ ਤੇ ਇਹ ਤੇ ਮੇਰਾ ਫਰਜ਼ ਹੈ ਕਿਉਂਕਿ ਮੈਂ ਧੀ ਆ।
ਹੂੰ,
ਅੱਧੀ ਕੁ ਜ਼ਿੰਦਗੀ ਲੰਘ ਜਾਂਦੀ ਬਾਹਰ ਹੀ।
ਉਹੀ ਤੇ ਗੱਲ ਆ, ਮੈਂ ਪਹਿਲਾਂ ਹੋਸਟਲ 'ਚ ਪਾ ਦੋ, ਉੱਥੇ ਮੁੜ ਕੇ ਕਿੰਨੇ ਸਾਲ ਆਉਂ- ਪੜ੍ਹਾਈ ਪੂਰੀ ਹੋ ਗਈ ਤੇ ਆਉਂਦਿਆਂ ਮੁੜ ਕੇ ਰਿਸ਼ਤਾ ਕਰ ਦੋ, ਵਿਆਹ ਕਰ ਦੋ, ਤੇ ਵਿਚਾਰੀ ਇਹ ਘਰ ਕਦੋਂ ਰਹਿਣਾ ਹਨਾ?
ਆਹੋ, ਹਮ, ਉਹ ਤੇ ਗੱਲ ਆ।
ਇਹ ਮੈਂ ਵੀ ਸੋਚ ਕੇ ਫਿਰ ਚੁੱਪ ਕਰ ਜਾਂਦਾ ਕਿਸੇ ਵੇਲੇ ਵੀ ਚੱਲ ਕੋਈ ਗੱਲ ਨਹੀਂ, ਹੁਣ ਪੜ੍ਹਾਈ ਉਹਦੀ ਰਹਿ ਵੀ ਕਿੰਨੀ ਕੁ ਗਈ ਆ, ਥੋੜੀ ਆ।
ਆਹੋ,
ਆਹੋ, ਤੇ ਬਾਕੀ ਕੋਈ ਨਹੀਂ, ਵੇਖ ਲੈਨੇ ਆ ਕੀ ਬਣਦਾ। ਚੱਲ ਮੈਂ ਵੇਖਾਂ ਅੰਦਰ ਭਲਾ।
ਚਲੋ ਠੀਕ ਹੈ। ਪਾਪਾ ਤੇਰੇ ਤੇ ਅੰਦਰ ਚਲ ਗਏ ਆ ਤੇ ਭੂਈ ਤੇਰੀ ਅਜੇ ਆਈ ਨਹੀਂ ਆ, ਤੇ ਜੇ ਉਹਨਾਂ ਨੇ ਵੇਖ ਲਿਆ ਤੇ
ਹਾਂ, ਮੈਨੂੰ ਮੈਨੂੰ ਤੇ ਪਹਿਲਾਂ ਪਤਾ ਹੈ ਕਿ ਭੂਈ ਨਹੀਂ ਆਏ।
ਤੇ ਮੈਨੂੰ ਗਾਲਾਂ ਪੈ ਜਾਣੀਆਂ। ਤੂੰ ਏਦਾਂ ਕਰ, ਪਾਪਾ ਨੂੰ ਡਰਾਇੰਗ ਰੂਮ 'ਚ ਗੱਲੀ ਲਾ ਲਾ ਕਿ ਪਾਪਾ ਡਰਾਇੰਗ ਰੂਮ 'ਚ ਗੇਮ ਖੇਡੀਏ।
ਠੀਕ ਹੈ, ਮੈਂ ਜਾ। ਚੱਲ ਠੀਕ।
ਆਹੋ ਜਾ, ਮੈਨੂੰ ਚੇਤਾ ਹੀ ਭੁੱਲ ਗਿਆ ਦੱਸਣ ਦਾ।
ਆ ਮੰਮੀ ਵਾਲੀ ਵੀ ਯਾਰ ਹੱਦ ਹੀ ਆ, ਕਦੋਂ ਦੀ ਉੱਥੇ ਖਲੋਤੀ ਆ, ਅੱਗੇ ਨੀ ਪਤਾ ਵੀ ਮੈਂ ਅੱਗੇ ਹੀ ਲੇਟ ਸੀ, ਉਤੋਂ ਮੈਨੂੰ ਭੁੱਖ ਲੱਗੀ ਆ। ਹੁਣ ਹੌਲੀ ਨਾਲ ਇਹ ਤਾਈ ਖਲੋਤੀ ਖਲੋਤੀ ਗੱਲਾਂ ਕਰਕੇ ਆ ਜਾ ਬਹਿ ਕੇ ਕਰੀਏ। ਦੱਸ ਇਹਨਾਂ ਨੀ ਪਤਾ ਵੀ ਮੈਂ ਉੱਥੋਂ ਹੀ ਕਹਿਣ ਡਈ ਮੰਮੀ ਮੈਨੂੰ ਭੁੱਖ ਲੱਗੀ, ਮੰਮੀ ਮੈਨੂੰ ਭੁੱਖ ਲੱਗੀ, ਪਰ ਕੱਖ ਹਾਲ ਨੀ। ਇਹ ਜਦੋਂ ਦੋਵੇਂ ਜਣੀਆਂ ਗੱਲੀ ਜੁੱਟ ਪੈਂਦੀਆਂ ਨਾ।
ਆਹ ਕੀ ਬੋਲੀ ਜਾਣ ਡਈ ਆ?
ਹਾਏ ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਕੀ ਬੋਲਣਾ ਈ ਓ? ਮੇਰੀ ਭੁੱਖ ਨਾਲ ਇੰਨੀ ਜਾਨ ਨਿਕਲਣ ਡਈ ਨਾ।
ਭੁੱਖ ਨਾਲ ਤੇ ਜਾਨ ਨਿਕਲਣ ਡਈ ਆ। ਵੀਰ ਤੇਰਾ ਆ ਗਿਆ ਬਾਹਰੋਂ, ਉਹ ਪੁੱਛਣ ਡਿਆ ਸੀ ਵੀ ਮਨਪ੍ਰੀਤ ਆ ਗਈ ਆ, ਤੇ ਮੈਂ ਕਿਹਾ ਆ ਗਈ, ਉਹ ਲੰਮੇ ਪਈ ਅੰਦਰ।
ਹਾਂ ਹਾਂ ਹੂੰ ਹਾਂ ਤੂੰ ਕਿਉਂ ਝੂਠ ਬੋਲਿਆ?
ਮੈਂ ਤੇ ਝੂਠ ਬੋਲਿਆ।
ਫਸਾਇਆ ਤੇ ਅੱਜ ਮੰਮੀ ਨੇ, ਮੈਂ ਤੇ ਕਦੋਂ ਦੀ ਆ ਗਈ, ਉਹ ਵੇ ਚੰਦ ਮਾਮਾ ਸਿਰ ਤੇ ਆ ਗਿਆ।
ਤੇ ਹੁਣ ਮੈਨੂੰ ਕੀ ਪਤਾ ਸੀਗਾ, ਉਹਨਾਂ ਨੇ ਘਰ ਆਣ ਕੇ ਮੈਨੂੰ ਪੁੱਛਿਆ ਤੇ ਫਿਰ ਮੈਂ ਏਦਾਂ ਕਹਤਾ। ਹੁਣ ਸਮਰੀਤ ਨੇ
ਵੇਲਾ ਹੁਣ ਸਾਡੀ ਦੋਵਾਂ ਦੀ ਲੜਾਈ ਹੋ ਜਾਣੀ ਆ ਤੇ ਆਪ ਉੱਥੇ ਡਈ ਆਪਣੀ ਦਰਾਨੀ ਜਠਾਣੀ ਨਾਲ ਗੱਲਾਂ ਦੋਵੇਂ ਮਾਰਨ ਡੀਆਂ ਈ।
ਚੱਲ ਉਹਨੂੰ ਰਹਿਣ ਦੇ, ਤੂੰ ਮੇਰੇ ਭੈਣ ਬਣ ਕੇ ਅੰਦਰ ਜਾ ਕੇ ਲੰਮੇ ਪੈ ਜਾ, ਮੈਂ ਤੈਨੂੰ ਉੱਥੇ ਸਭ ਕੁਝ ਦੇ ਆਉਂਦੀ ਆ।
ਭਾਬੀ ਕੀ ਹਰ ਵਾਰੀ ਮੈਨੂੰ ਹੀ ਫਸਾ ਦਿੰਨੇ ਆ ਤੁਸੀਂ।
ਨਹੀਂ ਤੂੰ ਆ ਜਾ। ਮੈਂ ਸਮਰੀਤ ਨੂੰ ਮੈਂ ਕਿਹਾ, ਮੈਂ ਕਿਹਾ ਆਪਣੇ ਪਾਪਾ ਨੂੰ ਗੱਲੀ ਲਾ ਲਾ, ਉੱਧਰ ਡਰਾਇੰਗ ਰੂਮ 'ਚ ਬਿਠਾਇਆ ਸੀ, ਤੇ ਤੂੰ ਸਿੱਧੀ ਮੇਰੀ ਭੈਣ ਅੰਦਰ ਚੱਲ ਜਾ।
ਹੂੰ ਤੇ ਫਿਰ ਆ ਪਰਸ
ਪਰਸ ਵੀ ਮੈਨੂੰ ਫੜਾ ਦੇ, ਕੋਈ ਨਹੀਂ ਮੈਂ ਰੱਖ ਲੈਣੀ ਆ।
ਚੱਲ ਮੈਨੂੰ ਚੋਰੀਆਂ ਕਰਾਇਆ ਕਰ ਹਰ ਵਾਰੀ।
ਚੱਲ ਤੇ ਮੈਂ ਤੈਨੂੰ ਕੋਈ ਨਹੀਂ ਮੈਂ ਤਾਂ ਰੋਟੀ ਪਾਣੀ ਉੱਥੇ ਪਹੁੰਚਾ ਦਿੰਨੀ, ਚੱਲ ਤੂੰ।
ਭਾਬੀ ਵੇਖ ਕਿੱਥੇ ਆ।
ਹਾਂ ਆ ਜਾ, ਚੱਲ ਤੂੰ ਉੱਧਰ ਵੜ ਜਾ।
ਹਾਏ, ਚੰਗਾ ਆ ਕੱਲਾ ਫੋਨ ਹੀ ਚਾਰਜ ਲੱਗਾ, ਭਾਵੇਂ ਵੀਰ ਅੱਗੇ ਹੁੰਦਾ। ਭਾਬੀ ਤੇ ਬੜੀ ਮੈਂ ਕਹਿੰਦੀ ਪੱਕੀ ਚੋਰਨੀ ਆ ਕਿ ਪਤਾ ਲੱਗਦਾ ਨਹੀਂ ਕੁਛ ਵੀ, ਮੈਨੂੰ ਫਸਾ ਕੇ ਰੱਖਤਾ ਈ ਓ। ਹੁਣ ਮੈਨੂੰ ਭੁੱਖ ਲੱਗੀ ਆ ਤੇ ਮੈਨੂੰ ਕੰਬਲ ਤੇ ਲੰਮੇ ਪਾਤਾ ਈ। ਕੱਖ ਹਾਲ ਨਹੀਂ ਲੱਭੀ।
ਫੋਨ ਹੋ ਗਿਆ ਹੋਣਾ ਚਾਰਜ। ਉੱਠ, ਕਿੱਡੀ ਸੁੱਤੀ ਮੋਟੋ ਜੀ।
ਕੀ ਆ? ਸੁੱਤੀ ਆ ਮੈਂ।
ਤੇਰੀ ਨੀਂਦ ਨਹੀਂ ਪੂਰੀ ਹੁੰਦੀ ਸਾਰੀ ਦਿਹਾੜੀ? ਇਹ ਕਿਹੜਾ ਸੌਣ ਹੋਇਆ, ਸੱਪ ਵਾਂਗੂ ਫੂਕਾ ਮਾਰਦੀ। ਉੱਠ ਉੱਠ।
ਬੰਦ ਰਾਜਾ ਨਾ ਮੈਨੂੰ ਲੈਣ ਗਿਆ।
ਹੂੰ
ਹੂੰ, ਕਿੰਨੀ ਦੂਰੋਂ ਮੈਂ ਤੁਰ ਕੇ ਆਈ, ਥੱਕ ਗਈ, ਸੌਣਾ ਹੀ ਆ ਹੁਣ।
ਆਹੋ ਥੱਕ ਗਈ ਤੂੰ, ਪਹਾੜ ਤੋੜ ਕੇ ਤੇ ਰੇਲਵੇ ਲਾਈਨ ਕੱਢ ਕੇ ਆਈ ਆ।
ਹੂੰ, ਆਪ ਕੀ ਕਰਕੇ ਆਏ ਤੀ?
ਥੱਕ ਗਈ ਇੱਥੇ। ਮੈਂ ਤੇ ਮੈਨੂੰ ਥੋੜਾ ਕੰਮ ਸਾਰੀ ਦਿਹਾੜੀ।
ਹੂੰ, ਉਹਦੇ ਮਾਰ ਮਾਰ ਚਪੇੜਾਂ ਮੇਰੇ ਸਾਰਾ ਹੇਅਰ ਸਟਾਈਲ ਖਰਾਬ ਕਰਤਾ।
ਆ ਪੰਜਾਹ ਗ੍ਰਾਮ ਦੀ ਕਿਤਾਬ ਨਹੀਂ ਜਿਹੜੀ ਚੁੱਕ ਕੇ ਥੱਕ ਜਾਂਦੀ ਏ।
ਤੇ ਜਿਹੜੀ ਤੁਰੀ ਇੰਨਾ ਜ਼ਿਆਦਾ,
ਤੇ ਚੰਗਾ ਸਗੋਂ ਤੁਰਨਾ ਤੇ ਵਧੀਆ ਸਿਹਤ ਵਾਸਤੇ।
ਹੂੰ, ਤਾਂ ਹੀ ਬੜੀ ਡਾਊਨ ਹੋਣ ਲਈ ਆ ਸਿਹਤ।
ਹਾਂ, ਡਾਊਨ ਹੋਣ ਦੀ।
ਹਾਂ,
ਆਹੋ, ਤੇ ਫਿਰ ਤੂੰ ਆਪ ਸੋਚ ਵੀ ਜੇ ਤੂੰ ਇੰਨੀ ਮਿਹਨਤ ਕਰਦੀ ਹੋਵੇਂ ਤਾਂ ਪਤਲੀ ਨਾ ਹੋ ਜੇ।
ਹਾਏ, ਮੈਂ ਤੁਰਦੀ ਵੀ ਹੈਗੀ, ਸਾਰਾ ਕੁਝ ਤੇ ਕਰਦੀ, ਹੁਣ ਮੈਂ ਨਹੀਂ ਪਤਲੀ ਇੰਨੀ ਤੇ। ਹਾਂ ਹਾਂ, ਉਦਾਂ ਜ਼ਿਆਦਾ ਮੈਂ ਮੋਟੀ ਦੇਖਦੀ ਆਪਣੀ ਗੋਗੜ ਤੇ ਦੇਖਦੀ ਨਹੀਂ ਅੱਗੇ।
ਨਾ ਨਹੀਂ ਹੁੰਦੀ ਇੱਥੇ। ਮੇਰੀ ਕਿੱਥੇ ਗੋਗੜ ਵੇ ਲੱਭਦੀ ਕਿਤੇ ਲੱਭਦੀ ਸ਼ਰਿੰਦਰ?
ਹਾਂ, ਸਮਰੀਤ ਹੈ ਨਹੀਂ ਭਲਾ ਗੋਗੜ
ਹੋ ਅੱਡੇ ਮੋਟੇ, ਮੇਰੇ ਭੂਈ ਤੇ ਪਤਲੀ ਜੇ ਆ।
ਨਾ।
ਹੂੰ, ਬੜੀ ਆ ਗੁੱਤ ਵੇਖਦੀ ਆਵੇ, ਵਿਚੜਾ ਜਿਹਾ ਬਣਾਇਆ ਇਹਨੇ।
ਐ ਵੇਖਿਆ ਆ ਕੀ ਆ ਬਾਂਦਰ ਜਿਹਾ ਤੇਰਾ ਪਾਪਾ। ਐਡੀ ਵੱਡੀ ਕੁੜੀ ਹੋ ਗਈ ਪਰ ਅਕਲ ਨਹੀਂ ਆਈ ਵੀ ਭੈਣ ਨੂੰ ਗੋਦ ਨਹੀਂ ਫੜੀਦੀ ਹੁੰਦੀ।
ਤੇ ਕੁੜੀ ਵੀ ਤੇਰੇ ਵਰਗੀ ਸ਼ਦੈਣੀ ਆ।
ਹੂੰ,
ਹੋ ਮੇਰੇ ਰਿਸ਼ਤੇਦਾਰ ਕਾ ਗਿਆ।
ਭੁੱਖ ਲੱਗੀ ਆ ਮੈਨੂੰ ਬਹੁਤ ਜ਼ਿਆਦਾ ਲੱਗੀ।
ਇਹਨੂੰ ਕਹਿ ਚਮਚੀ ਆਪਣੀ ਨੂੰ।
ਹੂੰ, ਜਾ ਮੇਰੀ ਮੇਰੀ ਧੀ ਮੇਰੀ ਵੇਲਾ, ਜਾ ਆਪਣੀ ਮੰਮਾ ਨੂੰ ਕਹਿ ਮੈਨੂੰ ਰੋਟੀ ਲਿਆ ਦੇ। ਕਿੰਨੀ ਸੋਹਣੀ ਬਣੀ ਆ, ਕਿਤੇ ਨਜ਼ਰ ਲਵਾਉਣੀ ਆ, ਭੂਈ ਦੀ ਨਜ਼ਰ ਲੱਗ ਜਾਣੀ ਆ। ਕਿੰਨੀ ਸੋਹਣੀ ਜੀ ਮੇਰੀ ਧੀ ਆ।
ਤੀ ਵੀ ਸੋਹਣੇ ਲੱਗਣ ਡੇ ਆ।
ਗੁਗਲੋ ਜੀ, ਵੱਡੀ ਹੋ ਜਾ ਫਿਰ ਮੇਰੇ ਨਾਲ ਕਾਲਜ ਜਾਇਆ ਕਰ ਤੂੰ।
ਉਹ ਦਿਨ ਤੁਹਾਡਾ ਵਿਆਹ ਹੋ ਜਾਣਾ।
ਮੈਂ ਨੀ ਕਰਾਉਣਾ ਕਰਾਉਣਾ ਵਿਆਹ ਵਿਊ।
ਓਏ ਪਾਪਾ ਨੇ ਦੇ।
ਮੈਂ ਤੇ ਹਜੇ ਬੀਐਸਸੀ ਚ ਹੋਈ ਆ, ਐਮਐਸਸੀ ਕਰਨੀ, ਫਿਰ ਮੈਂ ਪੀਐਚਡੀ ਕਰਨੀ।
ਓ ਨਾ।
ਹੋਰ ਫਿਰ ਕੀ ਕਿਹਾ ਕਰਨਾ ਲੋਕਾਂ ਨੇ ਮੈਨੂੰ? ਡਾਕਟਰ ਮਨਪ੍ਰੀਤ ਕੌਰ। ਇਹ ਤੇ ਸਹੀ, ਤੂੰ ਇੰਨਾ ਪੜ੍ਹਨਾ ਵਾ ਮੈਂ।
ਭੁੱਖ ਲੱਗੀ ਤੁਹਾਡੀ ਤੁਹਾਨੂੰ?
ਲੱਗੀ ਆ ਭੁੱਖ ਤੇ ਬੜੀ ਜ਼ਿਆਦਾ ਲੱਗੀ ਆ।
ਤੇ ਮੈਂ ਲਿਆ ਦਾਂ?
ਲਿਆ ਦੋ ਮੰਮਾ ਨੂੰ ਕਹੋ ਲਿਆਓ।
ਚਲੋ।
ਹੂੰ, <laughs>